ਕੇ ਰੋਣ ਲੱਗ ਪਈ। ਪੁੱਤਰ ਮੋਹ ਦੇ ਅੰਦਰ ਕੀ ਕਹਿੰਦੀ ਏ, ਛੋੜ ਰਾਮ ਕੀ ਨਾ ਭਜੇ ਖੁਦਾਏ, ਰਾਮ ਰਾਮ ਛੱਡ ਦੇ, ਜਾਨ ਬਚਾ। ਹੈ ਤਾਂ ਰੱਬ ਦਾ ਹੀ ਨਾਂ ਹੈ, ਅੱਲਾ ਕਹੋ, ਖੁਦਾ ਕਹੋ, ਰਾਮ ਕਹੋ, ਹੈ ਤਾਂ ਰੱਬ ਦਾ ਹੀ ਨਾਂ ਹੈ ਨਾ, ਤੇ ਤੂੰ ਰਾਮ ਛੱਡ ਦੇ। ਤੇ ਕਹਿਣ ਲੱਗੀ ਕਿ ਨਾ ਭਜੇ ਖੁਦਾ ਹੈ, ਤੂੰ ਖੁਦਾ ਖੁਦਾ ਜਪਣ ਲੱਗ ਪਾਓ। ਜਦੋਂ ਐਸਾ ਕਿਹਾ, ਕਹਿਣ ਲੱਗੇ ਨਹੀਂ ਮਾਂ, ਐਸਾ ਨਹੀਂ ਹੈ ਕਿ ਰਾਮ ਹੋਰ ਏ ਖੁਦਾ ਹੋਰ ਏ, ਪਰ ਅੱਜ ਸੰਕਟ ਦੀ ਘੜੀ ਆਈ, ਜਰਵਾਣਾ ਜ਼ੋਰ ਦੇ ਨਾਲ ਰਾਮ ਰਾਮ ਤੋਂ ਖੁਦਾ ਕਹਿੰਦਾ ਹੈ, ਕਹਿਣ ਨੂੰ ਇਹ ਮੇਰੀ ਬੁੱਝ ਦਿਲੀ ਹੋਵੇਗੀ, ਫਿਰ ਤਾਂ ਮੈਂ ਇਹਦੇ ਭੈ ਵਿੱਚ ਹੋ ਗਿਆ। ਰੱਬ ਦੇ ਭਗਤ ਨੂੰ ਭੈ ਕਿਸੇ ਦਾ ਨਹੀਂ, ਰੱਬ ਦੇ ਪਿਆਰੇ ਨੂੰ ਭੈ ਰੱਬ ਤੋਂ ਬਗੈਰ ਕਿਸੇ ਦਾ ਨਹੀਂ, ਰੱਬ ਤੋਂ ਬਗੈਰ ਭਾਉ ਕਿਸੇ ਦਾ, ਪ੍ਰੇਮ ਕਿਸੇ ਦਾ ਨਹੀਂ। ਪ੍ਰੇਮ ਪ੍ਰਮਾਤਮਾ ਨਾਲ ਕਰਦਾ ਹੈ, ਡਰਦਾ ਪ੍ਰਮਾਤਮਾ ਤੋਂ ਆ। ਉਹ ਕਿਸੇ ਦੇ ਭੈ ਵਿੱਚ ਆ ਕੇ ਜੋ ਉਹ ਕਹੇ ਉਹਦੀ ਬੋਲੀ ਬੋਲਣ ਨਹੀਂ ਲੱਗਦਾ, ਤੇ ਜੋ ਉਹ ਜਿਸ ਤੋਂ ਹਟਾਏ ਉਹਦੇ ਆਖੇ ਉਹ ਹਟਦਾ ਨਹੀਂ। ਜਦੋਂ ਮਾਂ ਨੇ ਨਾ ਰੁਕਣਾ ਕੀਤਾ, ਬਾਰ-ਬਾਰ ਕਹਿਣਾ ਕੀਤਾ ਕਿ ਪੁੱਤਰ ਤੂੰ ਇਹ ਕੁਝ ਛੱਡ ਦੇ, ਤੇ ਉਸ ਵੇਲੇ ਭਗਤ ਜੀ ਨੇ ਕਿਹਾ, ਨਾ ਹਉ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ। ਕਹਿਣ ਲੱਗੇ ਜੇ ਮੇਰੇ ਅਕੀਦੇ ਤੋਂ ਡੁਲਾਉਣੀ ਹੈ, ਮੇਰੇ ਅਕੀਦੇ ਤੋਂ ਤੂੰ ਡੁਲਾ ਕੇ ਰੱਬ ਵੱਲੋਂ ਤੋੜ ਕੇ ਇੱਕ ਬਾਦਸ਼ਾਹ ਦੇ ਅਧੀਨ ਕਰਨਾ ਚਾਹੁੰਦੀ ਹੈ, ਤੂੰ ਮੇਰੀ ਮਾਂ ਨਹੀਂ ਹੈ। ਇਹ ਭਗਤ ਜੀ ਨੇ ਬਾਣੀ ਅੰਦਰ ਬਚਨ ਕਹੇ। ਭਗਤ ਜੀ ਦੇ ਵੀ ਤੇ ਸਿੱਖ ਇਤਿਹਾਸ 'ਚ ਵੀ ਇੱਕ ਸਾਖੀ ਆਉਂਦੀ ਹੈ ਕਿ ਉਹ ਛੋਟਾ ਬੱਚਾ ਸੀ ਸਾਰਿਆਂ ਤੋਂ, ਜਦੋਂ ਸ਼ਹੀਦੀਆਂ ਲੱਗੀਆਂ ਔਰ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਫਰਖਸ਼ੀਅਰ ਬਾਦਸ਼ਾਹ ਦੇ ਕੋਲ ਉਹਦੀ ਮਾਂ ਜਾ ਕੇ ਕਹਿੰਦੀ ਮੇਰਾ ਪੁੱਤ ਤਾਂ ਸਿੱਖ ਹੀ ਨਹੀਂ। ਤੇ ਫਰਖਸ਼ੀਅਰ ਨੇ ਇਹ ਲਿਖ ਦਿੱਤਾ ਕਿ ਜੇ ਉਹ ਬੱਚਾ ਮੂੰਹੋਂ ਕਹਿ ਦੇਵੇ ਕਿ ਮੈਂ ਸਿੱਖ ਨਹੀਂ, ਤੇ ਉਹਨੂੰ ਛੱਡ ਦਿੱਤਾ ਜਾਵੇ, ਉਹਨੂੰ ਛੱਡ ਦਿੱਤਾ ਜਾਵੇ। ਉਹ ਪਰਵਾਨਾ ਲੈ ਕੇ ਆ ਗਈ, ਉਹਨੇ ਨੂੰ ਉਹਦੀ ਵਾਰੀ ਨੇੜੇ ਆ ਗਈ, ਜਿਹਦੇ ਕਤਾਰ ਵਿੱਚ ਲੱਗਿਆ ਨੂੰ ਮਾਰਦੇ ਸਨ। ਤੇ ਉਹਦੀ ਮਾਂ ਨੇ ਭੱਜ ਕੇ ਦਰੋਗੇ ਨੂੰ ਕਿਹਾ, ਦਰੋਗਾ ਕਹਿੰਦਾ ਰੁਕ ਜਾਓ, ਪਰਵਾਨਾ ਲਿਆਂਦਾ। ਕਹਿੰਦੇ ਬਈ ਤੂੰ ਰਿਹਾ ਕਰ ਦਿੱਤਾ ਗਿਆ ਹੈ, ਤੇਰੀ ਜਾਨ ਫਰਖਸ਼ੀਅਰ ਨੇ ਬਖਸ਼ ਦਿੱਤੀ ਹੈ, ਤੂੰ ਜਾ ਸਕਦਾ ਹੈ, ਪਰ ਤੇਰੀ ਮਾਂ ਨੇ ਪਰਵਾਨਾ ਲਿਖ ਕੇ ਲਿਆਂਦਾ ਹੈ ਬਈ ਇਹ ਤੂੰ ਸਿੱਖ ਨਹੀਂ ਹੈ, ਤੂੰ ਕਹਿ ਦੇ ਮੈਂ ਸਿੱਖ ਨਹੀਂ ਆ ਤੇ ਜਾ ਆਪਣੀ ਮਾਂ ਦੇ ਨਾਲ ਚਲਿਆ ਜਾ, ਜਾ ਕੇ ਆਪਣੇ ਘਰ ਦੇ ਸੁੱਖ ਸੁਵਿਧਾਵਾਂ ਮਾਨ, ਤੇਰੀ ਜਾਨ ਬਖਸ਼ੀ ਗਈ। ਤੇ ਜਦੋਂ ਇਹ ਗੱਲ ਉਸ ਨੌਜਵਾਨ ਨੇ, ਬੱਚੇ ਨੇ ਸੁਣੀ ਤੇ ਉਹ ਕਹਿੰਦਾ, ਇਹ ਜਿਹੜੀ ਮੇਰੇ ਅਕੀਦੇ ਤੋਂ ਡਲਾਉਣ ਆਈ, ਮੇਰੇ ਗੁਰੂ ਦੇ ਮਾਰਗ ਤੋਂ ਤੋੜਨ ਆਈ ਹੈ ਨਾ, ਇਹ ਮੇਰੀ ਮਾਂ ਹੀ ਨਹੀਂ ਜਿਹੜੀ ਇੱਕ ਬਾਦਸ਼ਾਹ ਅੱਗੇ ਝੁਕ ਗਈ ਏ, ਮੋਹ ਦੇ ਵਿੱਚ ਫਸ ਗਈ ਏ, ਮਾਲਕ ਨਾਲੋਂ ਤੋੜਦੀ ਏ। ਮੈਂ ਫੇਰ ਵੀ ਤਨ ਦੀ ਕੁਝ ਦਿਨਾਂ ਉਮਰਾਂ ਨੂੰ ਭੋਗ ਕੇ ਵੀ ਮਰਨਾ ਹੈ, ਮੈਂ ਪਰਮਾਤਮਾ ਵਾਲੇ ਮਾਰਗ ਤੋਂ, ਧਰਮ ਦੇ ਮਾਰਗ ਤੋਂ ਥਿੜਕ ਕੇ ਕਿਉਂ ਮਰਾਂ? ਭਗਤ ਜੀ ਵੀ ਇੱਥੇ ਕਹਿੰਦੇ, ਤੂੰ ਮੇਰੀ ਮਾਂ ਹੀ ਨਹੀਂ, ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੇ ਤੋ ਹਰ ਗੁਣ ਗਾਏ। ਕਹਿੰਦੇ ਦੁੱਖ ਆ ਗਿਆ ਤੇ ਰੱਬ ਦਾ ਨਾਂ ਹੀ ਚੇਂਜ ਕਰ ਦਿੱਤਾ, ਬਦਲ ਦਿੱਤਾ, ਕੁਝ ਹੋਰ ਕਹਿਣ ਲੱਗ ਪਿਆ। ਕਹਿੰਦੇ ਐਸਾ ਨਹੀਂ ਹੈ, ਐਸਾ ਨਹੀਂ ਹੋਵੇਗਾ। ਮਾਂ ਵੀ ਤੇ ਜਿਹੜੇ ਲੋਕ ਸਨ ਉਹ ਵੀ ਚਾਹੁੰਦੇ ਸਨ ਕਿ ਭਗਤ ਜੀ ਚਾਹੁਣ ਤੇ ਭਗਤ ਜੀ ਦੀ ਬਰਾਬਰ ਅਸੀਂ ਸੋਨਾ ਤੋਲ ਕੇ ਬਾਦਸ਼ਾਹ ਨੂੰ ਦੇ ਦਈਏ, ਪਰ ਭਗਤ ਜੀ ਨੇ ਇਨਕਾਰ ਕਰ ਦਿੱਤਾ ਸੀ, ਐਸਾ ਕੁਝ ਨਹੀਂ, ਅੱਜ ਇਹ ਕੁਝ ਕਰੇਗਾ, ਕੱਲ੍ਹ ਨੂੰ ਕੋਈ ਹੋਰ ਕਰੇਗਾ। ਭਗਤ ਜੀ ਨੇ ਕਹਿਣ ਲੱਗੇ, ਪਰਿਪੂਰਨ ਪਰਮਾਤਮਾ ਦੇ ਗੁਣ ਗਾਣੇ ਆਰੰਭ ਕਰ ਦਿੱਤੇ। ਸਮਾਂ ਥੋੜਾ ਰਹਿ ਗਿਆ ਸੀ ਔਰ ਕਹਿਣ ਲੱਗੇ, ਪਾਖੰਤਨ ਬਾਜ ਸਾਜ ਬਾਜ ਬਜਾਈ ਲਾ। ਬਾਜ ਮੈਨ ਹੁੰਦਾ ਸਾਜ, ਵਾਜਾ, ਪਾਖੰਤਨ ਹੱਥ ਨਾਲ ਖੜਤਾਲਾਂ ਆਦਿ ਵਜਾਉਣ ਵਾਲੀਆਂ ਹੁੰਦੀਆਂ। ਉਹ ਪੁਰਾਣੇ ਭਗਤਾਂ ਦੇ ਕੋਲ, ਉਹਨਾਂ ਕੋਲ ਸਾਜ਼ ਹੁੰਦਾ ਸੀ, ਉਹਦੇ ਨਾਲ ਉਹਨਾਂ ਉਹੀ ਤਾਲ ਪੂਰਨਾ ਉਹਦੇ ਨਾਲ ਗਾਉਣਾ। ਕਹਿਣ ਲੱਗੇ ਵਜਾਉਂਦੇ, ਗਰੜ ਚੜੇ ਗੋਬਿੰਦ ਆਇਲਾ। ਗੋਬਿੰਦ ਉਹ ਧਰਤੀ ਦਾ ਮਾਲਕ ਜਿਹੜਾ ਵੇਦਾਂ ਕਰਕੇ ਜਾਣਨੇ ਜੋਗ। ਜਦੋਂ ਬਾਦਸ਼ਾਹ ਨੇ ਉਧਰ ਤਿਆਰੀ ਕੀਤੀ ਹੈ ਕਿ ਸਮਾਂ ਥੋੜਾ, ਦੁਨੀਆ ਦੇ ਮਨ ਸਹਿ ਸਹਿ ਕਰਨ ਲੱਗੇ, ਕਹਿਣ ਲੱਗੇ ਉਹ ਭਗਵਾਨ ਪ੍ਰਗਟ ਹੋਇਆ ਤੇ ਆ ਕੇ ਆਪਣੇ ਭਗਤ ਨਾਲ ਬਚਨ ਕਰਦਾ ਹੈ। ਨੇਤਰ ਬੰਦ ਏ ਭਗਤ ਜੀ ਦੇ, ਰੱਬ ਦੇ ਗੁਣ ਗਾਉਂਦਾ ਹੈ, ਅੰਦਰ ਭਾਉ ਆ ਪ੍ਰੇਮ ਪ੍ਰਮਾਤਮਾ ਦਾ, ਬਾਦਸ਼ਾਹ ਦਾ ਭੈ ਡਰ ਕੋਈ ਨਹੀਂ। ਤੇ ਪਰਮਾਤਮਾ ਨੇ ਵੇਖਿਆ ਇਹਦਾ ਅਕੀਦਾ ਨਿਸ਼ਠਾ ਪਰਪੱਕ ਹੈ, ਤੇ ਪਰਮਾਤਮਾ ਬਚਨ ਕਰਦਾ, ਮੇਰੇ ਪਿਆਰੇ ਦੱਸ ਤੂੰ ਕੀ ਚਾਹੁੰਨਾ? ਕਹਿ ਹੈ ਤਾਂ ਧਰਨ ਇੱਕ ਓਡੀ ਕਰੂੰ, ਆਖੇਂ ਤਾਂ ਧਰਤੀ ਨੂੰ ਪੁੱਠੀ ਕਰ ਦੇਵਾਂ।
ਆਪਣੇ ਪਿਆਰਿਆਂ ਲਈ ਪਰਮਾਤਮਾ ਬਹੁਤ ਕੁਝ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਭਗਤ ਜੀ ਨੂੰ ਕਹਿੰਦਾ ਧਰਤੀ ਪੁੱਠੀ ਕਰਦੇ ਆ, ਇਹਨਾਂ ਨੂੰ ਖਤਮ ਕਰਦੇ ਆ, ਕਹੇ ਤਾਂ ਲੇਕਰ ਉੱਪਰ ਧਰੋਂ, ਹੱਥ ਦੇ ਨਾਲ ਚੱਕ ਕੇ ਟੇਢੀ ਕਰਕੇ ਝਾੜ ਦੇਵਾਂ ਸਾਰੇ। ਭਗਤ ਜੀ ਕਹਿੰਦੇ ਉਹਦੇ ਨਾਲ ਕਿੰਨਿਆਂ ਨੂੰ ਦੁੱਖ ਪਹੁੰਚੇਗਾ, ਇਹ ਕੁਝ ਨਹੀਂ ਹੈ। ਔਰ ਜੇ ਕੁਝ ਕਰਨਾ ਹੈ ਤੇ ਐਸਾ ਕੁਝ ਨਹੀਂ ਕਰਨਾ ਹੈ ਕਿ ਜਿਹਦੇ ਨਾਲ ਸਾਰਿਆਂ ਨੂੰ ਦੁੱਖ ਹੋਵੇ। ਤੇ ਫਿਰ ਉੱਥੇ ਬਚਨ ਆਉਂਦਾ, ਕਹੇ ਤਾਂ ਮੋਈ ਗਊ ਦਿਉ ਜੀ ਆਏ, ਜੇ ਤੂੰ ਆਖੇ ਤਾਂ ਮੈਂ ਮੋਈ ਗਊ ਜਿੰਦਾ ਕਰਦਿਆਂ, ਸਭ ਕੋ ਦੇਖੇ ਪਤੀ ਆਏ, ਸਾਰੇ ਕੋਈ ਦੇਖ ਲੈਣ। ਕਹਿੰਦੇ ਹਾਂ ਇਹ ਸੌਖਾ ਕੰਮ ਹੈ, ਕਿਸੇ ਹੋਰ ਨੂੰ ਦੁੱਖ ਨਹੀਂ ਆਵੇਗਾ। ਕਹਿਣ ਲੱਗੇ ਫਿਰ ਉਹ ਮੋਈ ਗਊ ਜਿੰਦਾ ਹੋਈ ਤੇ ਉਹਦਾ ਬੱਚਾ ਜਿਹੜਾ ਸੀ ਗਾਂ ਦਾ ਉਹ ਛੱਡਿਆ ਔਰ ਉਹਦੇ ਜਾ ਕੇ ਦੁੱਧ ਨੂੰ ਉਹਨੇ ਚੁੰਘਿਆ, ਦੁੱਧ ਚੋ ਕੇ ਬਾਦਸ਼ਾਹ ਅੱਗੇ ਰੱਖਿਆ ਤੇ ਬਾਦਸ਼ਾਹ ਕੇ ਚਰਨ ਪਕੜ ਲਏ ਭਗਤ ਨਾਮਦੇਵ ਜੀ ਦੇ। ਔਰ ਭਗਤ ਜੀ ਮੈਨੂੰ ਮੁਆਫ ਕਰ ਦਿਓ। ਕਾਜੀ ਬਾਹਮਣ ਜਿੰਨੇ ਸ਼ਿਕਾਇਤਕਾਰੀ ਸਾਰਿਆਂ ਦੇ ਸਿਰ ਝੁਕ ਗਏ। ਭਗਤ ਜੀ ਕਹਿੰਦੇ ਆ ਨਾਮਾ ਪ੍ਰਣਵੈ ਸੇਲ ਮਸੇਲ ਗਊ ਦੁਹਾਈ ਬਛਰਾ ਮੇਲ। ਦੁਹਾਈ ਮੈਂ ਆਂਦਾ ਚੁਆਈ ਚੋ ਲਈ, ਬਛਰਾ ਵੇਲ ਉਹਦਾ ਬੱਚਾ ਛੱਡ ਕੇ ਕਹਿਣ ਲੱਗੇ ਪਰਿਪੂਰਨ ਪ੍ਰਮਾਤਮਾ ਆਪਣੇ ਪਿਆਰਿਆਂ ਲਈ ਕਰਦਾ। ਜੇ ਇੱਥੇ ਕੋਈ ਸ਼ੰਕਾ ਕਰੇ, ਭਗਤ ਪ੍ਰਹਿਲਾਦ ਲਈ ਥੰਮ ਪਾੜ ਕੇ ਨਿਕਲਿਆ, ਉਹ ਰੂਪ ਬਣਾਇਆ ਜਿਹੜਾ ਉਦੋਂ ਪਹਿਲਾਂ ਕਦੇ ਬਣਿਆ ਨਹੀਂ ਸੀ ਤੇ ਬਾਅਦ ਚ ਕੋਈ ਬਣਿਆ ਨਹੀਂ ਸੀ। ਉਹ ਕੇਵਲ ਭਗਤ ਪ੍ਰਹਿਲਾਦ ਲਈ ਦੀ ਰਕਸ਼ਾ ਵਾਸਤੇ ਨਰਸਿੰਘ ਰੂਪ ਹੋ ਕੇ ਪ੍ਰਗਟਿਆ ਸੀ, ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਹੈ। ਭਗਤ ਜੀ ਨੇ ਕਿਹਾ ਇਹ ਵੀ ਮੈਂ ਨਹੀਂ ਜੇ ਕੀਤਾ, ਜੇ ਗਾਂ ਜਿੰਦਾ ਹੋਈ ਹੈ ਤੇ ਮੇਰੇ ਵਾਹਿਗੁਰੂ ਨੇ ਕੀਤੀ, ਮੇਰੇ ਭਗਵਾਨ ਨੇ ਕੀਤੀ ਆ। ਔਰ ਜੇ ਇਹ ਰੱਖਿਆ ਕੀਤੀ ਆ ਤੇ ਭਗਵਾਨ ਨੇ ਕੀਤੀ ਆ, ਮੈਂ ਨਹੀਂ ਕੀਤੀ। ਇਸ ਕਰਕੇ ਮੇਰਾ ਕੀਤਾ ਕੁਝ ਨਹੀਂ ਹੁੰਦਾ। ਗੁਰੂ ਰਾਮਦਾਸ ਸਾਹਿਬ ਵੀ ਕਹਿੰਦੇ ਦੁਨੀਆ ਦੇ ਲੋਗੋ ਆਪਣਾ ਕੀਤਾ ਕੁਝ ਨਹੀਂ ਜੇ ਹੁੰਦਾ, ਪਰਮਾਤਮਾ ਅੱਗੇ ਅਰਜ਼ੋਈ ਕਰ। ਪਰਮਾਤਮਾ ਸਰਬੱਗੀ, ਉਹ ਸਭ ਕੁਝ ਕਰ ਸਕਦਾ ਏ, ਉਹ ਸਰਬ ਦਾ ਗਿਆਤਾ ਏ, ਸਭ ਕੁਝ ਜਾਣਦਾ ਏ। ਮੇਰੇ ਹਰ ਜੀਓ ਸਭ ਕੋ ਤੇਰੇ ਵੱਸ, ਮੇਰੇ ਵਾਹਿਗੁਰੂ ਜੀ ਸਾਰੀ ਕਾਇਨਾਤ ਤੇਰੇ ਵੱਸ ਵਿੱਚ ਏ। ਕੀ ਧਰਤੀ, ਕੀ ਆਕਾਸ਼, ਕੀ ਹਵਾ, ਕੀ ਪਾਣੀ, ਕੀ ਪਵਨ, ਸਭ ਕੁਝ ਤੇਰੇ ਵੱਸ ਏ। ਸਾਰੇ ਜੀਵ ਜਿਹੜੇ ਨੇ ਉਹ ਤੇਰੇ ਵੱਸ ਵਿੱਚ ਨੇ। ਅਸਾਂ ਜ਼ੋਰ ਨਾਹੀ ਜੇ ਕਿਛ ਕਰ ਹਮ ਸਕੈ, ਜੇ ਅਸੀਂ ਕੁਝ ਕਰ ਸਕੀਏ ਸਾਡੇ ਵਿੱਚ ਇੰਨਾ ਜ਼ੋਰ ਨਹੀਂ, ਸਾਰਾ ਤੇਰਾ ਜ਼ੋਰ ਏ।
ਔਰ ਤੇਰਾ ਹੀ ਆਸਰਾ ਹੈ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੀ ਸਰਕਾਰ ਬਚਨ ਕਰਦੇ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਔਰ ਸਾਡੇ ਵਿੱਚ ਜ਼ੋਰ ਨਹੀਂ, ਜਿਉ ਭਾਵੈ ਜਿਵੇਂ ਤੈਨੂੰ ਚੰਗਾ ਲੱਗਦਾ ਤਿਵੈ ਬਖਸ਼। ਮਹਾਰਾਜ ਸਾਨੂੰ ਬਖਸ਼ ਲੈ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਮਹਾਰਾਜ ਬਖਸ਼ਣਾ ਕਰੋ ਸਾਨੂੰ, ਸਾਡੇ ਤੇ ਕਿਰਪਾ ਕਰੋ। ਵਿਸਰਾਮ ਦੇ ਕੇ, ਅਸਥਾਈ ਦੇ ਕੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ। ਕਹਿ ਲੱਗੇ ਸੰਸਾਰ ਦੇ ਅੰਦਰ ਆਏ ਆ ਮਹਾਰਾਜ, ਸਭ ਕੁਝ ਤੇਰੀ ਕਿਰਪਾ ਹੈ। ਔਰ ਸਭ ਜੀਉ ਪਿੰਡ ਦੀਆ ਤੁਧ ਆਪੇ। ਮਹਾਰਾਜ ਜੀਵ ਆਤਮਾ, ਪਿੰਡ ਸਰੀਰ, ਇਹ ਸਭ ਕੁਝ ਤੇਰਾ ਦਿੱਤਾ ਹੋਇਆ ਹੈ। ਸਰੀਰ ਵੀ ਤੇਰਾ ਤੇ ਇਹਦੇ ਅੰਦਰ ਜੀਵ ਵੀ ਤੇਰਾ ਆ, ਇਹ ਦੋਨੇ ਤੇਰੇ ਬਖਸ਼ ਕੀਤੇ ਆ। ਤੁਧ ਆਪੇ ਕਾਰੇ ਲਾਇਆ। ਮਹਾਰਾਜ ਆਪ ਹੀ ਇਹਨੂੰ ਸੰਸਾਰ ਵਿੱਚ ਕਾਰੂ ਵਿਵਹਾਰ ਵਿੱਚ ਲਾਇਆ। ਤੂੰ ਆਪ ਹੀ ਤਨ ਦਿੱਤਾ ਹੈ, ਆਪ ਹੀ ਇਹਦੇ ਅੰਦਰ ਜੀਵ ਆਤਮਾ ਦਿੱਤਾ। ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਏ। ਮਹਾਰਾਜ ਤੇਰੀ ਬਖਸ਼ਿਸ਼ ਏ, ਤੈਨੂੰ ਜੋ ਭਾਉਂਦਾ ਉਹ ਹੁੰਦਾ ਆ, ਦੂਜਾ ਨਹੀਂ। ਜੀਉ ਪਿੰਡ ਸਭ ਤਿਸ ਕਾ, ਸਭ ਕੁਛ ਤਿਸ ਕੈ ਪਾਸ, ਸਭ ਕੁਝ ਤੇਰੇ ਕੋਲ ਏ, ਦੂਜੇ ਦੇ ਕੋਲ ਕੁਝ ਨਹੀਂ। ਤੂੰ ਚਾਹੇ ਮੁਰਦੇ ਨੂੰ ਜਿੰਦਾ ਕਰ ਦੇਣਾ, ਤੂੰ ਚਾਹੇ ਇੱਕ ਚਲਦੇ ਫਿਰਦੇ ਨੂੰ ਮੁਰਦਾ ਬਣਾ ਦੇਣਾ ਹੈ। ਮੇਰੇ ਵਾਹਿਗੁਰੂ ਜਿਹਾ ਤੂੰ ਹੁਕਮ ਕਰੈ ਤੇਹ ਕੋ ਕਰਮ ਕਮਾਵੈ। ਜਿਹੋ ਜਿਹਾ ਤੇਰਾ ਹੁਕਮ ਹੁੰਦਾ ਹੈ ਮਹਾਰਾਜ, ਉਹ ਜੈ ਸੰਸਾਰ ਵਿੱਚ ਸੁਭਾਵ ਨਾਲ ਜੀਵ ਵਿਚਰਦਾ ਹੈ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਉਹੋ ਜਿਹੇ ਹੁਕਮਾਂ ਨੂੰ ਕਮਾਉਂਦਾ ਹੈ, ਚੱਲਦਾ ਹੈ ਜੀਵ ਮਹਾਰਾਜ। ਔਰ ਜਿਹਾ ਤੁਧ ਧੁਰ ਲਿਖ ਪਾਇਆ, ਉਹਦੀ ਧੁਰ ਤੋਂ ਲਿਖਤ ਬਣਾ ਦਿੱਤੀ, ਇਹਨੇ ਕੀ ਕਰਨਾ ਹੈ। ਮਹਾਰਾਜ ਲਿਖਤ ਕਦੋਂ ਬਣਾਉਂਦੇ ਨੇ? ਜਦੋਂ ਅਸੀਂ ਕੁਝ ਕਰਦੇ ਹਾਂ, ਉਹ ਸਾਡੀ ਪੂਰਬੀ ਲਿਖਤ ਤਿਆਰ ਹੁੰਦੀ। ਜੋ ਕੁਝ ਆਪਾਂ ਰੋਜ਼ ਕਰਦੇ ਹਾਂ, ਜਿਹਨੇ ਵਰਤਮਾਨ ਨਹੀਂ ਨਾ ਸਵਾਰਿਆ, ਔਰ ਉਹਦਾ ਨਾ ਭੂਤਕਾਲ ਸਵਰੇ ਤੇ ਨਾ ਉਹਦਾ ਭਵਿੱਖਤ ਸਵਰੇ। ਵਰਤ ਕਾ ਵਰਤਮਾਨ ਹੀ ਕੱਲ ਸਾਡਾ ਭੂਤਕਾਲ ਬਣਨਾ ਹੈ। ਜੋ ਅੱਜ ਲਿਖਿਆ ਹੈ ਇਹੀ ਪੂਰਬ ਦਾ ਅਰਥ ਪਹਿਲਾਂ ਆਉਂਦਾ ਹੈ। ਜਦੋਂ ਗਿਣਤੀ ਹੋਵੇਗੀ ਉਦੋਂ ਗਿਣਤੀ ਵਿੱਚ ਆਵੇਗਾ ਬਈ ਅੱਜ ਤੋਂ ਪਹਿਲਾਂ ਇਹਨੇ ਕੀ ਕੀਤਾ, ਅੱਜ ਤੋਂ ਪਹਿਲਾਂ ਇਹ ਕਿੱਥੇ ਸੀ, ਅੱਜ ਤੋਂ ਪਹਿਲਾਂ ਕੀ ਕਰ ਰਿਹਾ ਸੀ। ਉਹ ਸਾਰੀ ਵਿਚਾਰ ਨੂੰ ਵਿਚਾਰਿਆ ਜਾਏਗਾ। ਮਹਾਰਾਜ ਔਰ ਤੂੰ ਲਿਖ ਕੇ ਪਾ ਦਿੱਤਾ ਹੈ, ਮਹਾਰਾਜ ਤੇਰੇ ਬਗੈਰ ਕੋਈ ਕਿਸੇ ਨੂੰ ਬਣਾ ਨਹੀਂ ਸਕਦਾ, ਚਲਾ ਨਹੀਂ ਸਕਦਾ, ਉਠਾ ਨਹੀਂ ਸਕਦਾ, ਖੁਆ ਨਹੀਂ ਸਕਦਾ, ਸਭ ਕੁਝ ਤੇਰੇ ਵੱਸ ਵਿੱਚ ਏ। ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਮਹਾਰਾਜ ਤੂੰ ਪੰਜ ਤੱਤ ਹੋਂਦ ਵਿੱਚ ਲਿਆਂਦੇ ਇਹ ਸ੍ਰਿਸ਼ਟੀ ਦੀ ਸਾਧਨਾ ਕਰਨ ਵਾਸਤੇ, ਪੰਜੋ ਤੱਤ ਬਣਾ ਕੇ ਔਰ ਪਾਤਸ਼ਾਹ ਫਿਰ ਤੂੰ ਸ੍ਰਿਸ਼ਟੀ ਸਾਧਨਾ ਕੀਤੀ। ਮੇਰੇ ਵਾਹਿਗੁਰੂ, ਜੇ ਦੁਨੀਆਦਾਰ ਇਹ ਗੱਲ ਕਹਿੰਦੇ ਕਿ ਅਸੀਂ ਆਹ ਬਣਾ ਦਿੱਤਾ, ਉਹ ਬਣਾ ਦਿੱਤਾ, ਮਹਾਰਾਜ ਕਹਿੰਦੇ ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ, ਜੇ ਕੋਈ ਕਰਨ ਵਾਲਾ ਜਾਂ ਕਿਸੇ ਨੇ ਬਣਾਇਆ ਜਾਂ ਕੋਈ ਬਣਾ ਸਕਦਾ ਹੈ ਤੇ ਛੇਵਾਂ ਤੱਤ ਬਣਾ ਕੇ ਦੱਸੋ। ਛੇਵਾਂ ਤੱਤ, ਛੇਵਾਂ ਤੱਤ ਕੋਈ ਹੈ ਹੀ ਨਹੀਂ, ਕਿਉਂਕਿ ਪੰਜੋ ਤੱਤ ਪਰਮਾਤਮਾ ਨੇ ਬਣਾਏ। ਆਕਾਸ਼, ਹਵਾ, ਪਾਣੀ, ਅਗਨ, ਧਰਤੀ, ਇਹ ਪਰਮਾਤਮਾ ਨੇ ਪੰਜੇ ਤੱਤ ਬਣਾਏ। ਪੰਜਾਂ ਤੱਤਾਂ ਦਾ ਸਰੀਰ ਰਚਿਆ, ਪੰਜਾਂ ਤੱਤਾਂ ਦੇ ਨਾਲ ਪ੍ਰਕਿਰਤੀ ਦੀ ਰਚਨਾ ਕੀਤੀ ਆ। ਅੱਜ ਤੱਕ ਕੋਈ ਸਾਇੰਸਦਾਨ ਔਰ ਕੋਈ ਵਿਦਵਾਨ, ਕੋਈ ਸੰਸਾਰ ਦਾ ਜੀਵ ਛੇਵਾਂ ਤੱਤ ਨਹੀਂ ਬਣਾ ਸਕਿਆ, ਤੇ ਨਾ ਹੀ ਕੋਈ ਮਾਈ ਕਾ ਲਾਲ ਇਹਨਾਂ ਪੰਜਾਂ ਚੋਂ ਇੱਕ ਨੂੰ ਘਟਾ ਸਕਿਆ। ਬਈ ਇੱਕ ਨੂੰ ਖਤਮ ਕਰ ਦੇਈਏ, ਇੱਕ ਤੱਤ ਨੂੰ ਹੀ। ਜਿੱਦਣ ਯਾਦ ਰੱਖਣਾ ਕਿਤੇ ਤੱਤ ਖਤਮ ਹੋ ਗਿਆ ਨਾ ਪੰਜਾਂ ਚੋਂ, ਪ੍ਰਕਿਰਤੀ ਨਹੀਂ ਬਣੇਗੀ ਉਦੋਂ ਅੱਗੇ, ਕਿਉਂਕਿ ਪੂਰੇ ਪੰਜਾਂ ਦੇ ਨਾਲ ਹੀ ਪ੍ਰਕਿਰਤੀ ਚੱਲ ਦੀ ਰਚਨਾ ਹੋਈ ਏ। ਪੰਜਾਂ ਕਰਕੇ ਪ੍ਰਕਿਰਤੀ ਚੱਲ ਰਹੀ ਏ। ਪੰਜਾਂ ਨੂੰ ਬਣਾਉਣ ਵਾਲਾ ਪਰਿਪੂਰਨ ਪਰਮਾਤਮਾ ਹੈ, ਤੇ ਪਰਮਾਤਮਾ ਨੇ ਇੱਕ ਵਾਰ ਪੰਜ ਤੱਤ ਬਣਾ ਦਿੱਤੇ ਨੇ, ਵਾਰ-ਵਾਰ ਬਣਾਉਣ ਦੀ ਲੋੜ ਹੀ ਨਹੀਂ ਪਈ। ਨਾ ਉਹਨਾਂ ਨੂੰ ਕੋਈ ਮੁਕਾ ਸਕਦਾ ਹੈ, ਪੰਜਾਂ ਤੋਂ ਚਾਰ ਨਹੀਂ ਕੋਈ ਕਰ ਸਕਦਾ, ਕਿਸੇ ਵਿੱਚ ਇੰਨੀ ਤਾਕਤ ਨਹੀਂ ਹੈ, ਤੇ ਨਾ ਹੀ ਕੋਈ ਪੰਜਾਂ ਤੋਂ ਛੇਵਾਂ ਤੱਤ ਨਾ ਬਣਾਇਆ, ਨਾ ਬਣਾਉਣ ਜੋਗਾ ਹੈ, ਨਾ ਕੋਈ ਛੇਵਾਂ ਤੱਤ ਬਣਾ ਸਕੇਗਾ। ਮਹਾਰਾਜ ਕਹਿੰਦੇ ਇੱਕ ਨਾ ਸਤਿਗੁਰ ਮੇਲ ਤੂੰ ਬੁਝਾਵਾ ਹੈ। ਮੇਰੇ ਵਾਹਿਗੁਰੂ, ਇੱਕ ਜਿਹੜੇ ਸੰਸਾਰ ਵਿੱਚ ਜੀਵ ਆ ਨਾ, ਉਹਨਾਂ ਨੂੰ ਗੁਰੂ ਨਾਲ ਮੇਲ ਦੇਣਾ ਤੇ ਗੁਰੂ ਕੋਲ ਆ ਕੇ ਅਗਿਆਨ ਕੱਟਿਆ ਜਾਂਦਾ ਹੈ, ਰੂਹ ਅੰਦਰ ਪ੍ਰਕਾਸ਼ ਗਿਆਨ ਦਾ ਹੁੰਦਾ ਹੈ ਤੇ ਗੁਰੂ ਤੋਂ ਉਹਨਾਂ ਨੂੰ ਗੱਲ ਸਮਝ ਆ ਜਾਂਦੀ ਹੈ ਔਰ ਗੱਲ ਸਮਝ ਆਉਂਦੀ, ਬੁੱਝ ਲੈਂਦੇ, ਸਮਝ ਲੈਂਦੇ ਨੇ। ਮਹਾਰਾਜ ਇੱਕ ਉਹ ਨੇ, ਇੱਕ ਮਨਮੁਖ, ਔਰ ਉਹ ਮਨ ਦੇ ਮਗਰ ਚੱਲਣ ਵਾਲੇ ਮੂਰਖਤਾ ਦੇ ਸਹਿਤ ਕਰਹਿ ਸੇ ਰੋਵੈ, ਉਹ ਕਰਮ ਇਹੋ ਜਿਹੇ ਕਰਦੇ ਨੇ, ਧੰਦੇ ਇਹੋ ਜਿਹੇ ਕਰਦੇ, ਗੱਲਾਂ ਬਾਤਾਂ ਇਹੋ ਜਿਹੀਆਂ ਕਰਦੇ ਆ, ਜਿਹੜਾ ਰੋਣ ਤੋਂ ਸਿਵਾਏ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪੈਂਦਾ, ਉਹਨਾਂ ਨੂੰ ਕੁਝ ਵੀ ਨਹੀਂ ਹਾਸਲ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਭੂ ਨਾਲ ਜੁੜੇ ਨੇ, ਉਹਨਾਂ ਨੂੰ ਸਮਝ ਆ ਗਈ, ਸੂਝ ਆ ਗਈ ਆ, ਉਹ ਪਰਮਾਤਮਾ ਦੇ ਮਾਰਗ ਤੇ ਤੁਰ ਪਏ, ਲੋਕ ਵਿੱਚ ਸੁੱਖ ਪਾਇਆ ਹੈ, ਪਰ ਲੋਕ ਵਿੱਚ ਨਾਮ ਨੇ ਸਹਾਇਤਾ ਕੀਤੀ, ਜੀਵਨ ਸੁਹਾਵਣਾ ਬਣ ਗਿਆ ਹੈ। ਤੇ ਜੇ ਆਖਿਆ ਹੈ ਕਿਵੇਂ ਲੋਕ ਤੇ ਪਰਲੋਕ ਸਵਰਿਆ ਹੈ, ਮਹਾਰਾਜ ਕਹਿੰਦੇ ਹਰ ਕੀ ਵਡਿਆਈ ਹਉ ਆਖ ਨਾ ਸਾਕਾਂ। ਹਰੀ ਦੇ ਨਾਮ ਦੀ, ਵਾਹਿਗੁਰੂ ਦੀ ਵਡਿਆਈ ਜਿਹੜੀ ਆ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਬਿਆਨ ਨਹੀਂ ਕਰ ਸਕਦਾ, ਉਹ ਕਿੰਨੀ ਕੁ ਵੱਡੀ ਆ ਔਰ ਉਹਦੇ ਨਾਮ ਦੁਆਰਾ ਪ੍ਰਾਪਤ ਇਹ ਵਡਿਆਈ ਹੁੰਦੀ ਆ। ਹਉ ਮੂਰਖ ਮੁਗਧ ਨੀਚਾਨ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਮੂਰਖ ਹਾਂ, ਮੁਗਧ ਸਿਰੇ ਦਾ ਮਨਮੁਖਤਾ ਦੇ ਸਹਿਤ ਹੋਇਆ, ਔਰ ਮਹਾਰਾਜ ਔਰ ਮੂਰਖ ਹਾਂ ਤੇ ਨੀਚਾਨ, ਨੀਚਾਂ ਤੋਂ ਨੀਚ ਹਾਂ। ਕਿਉਂ? ਮੇਰੇ ਕੋਲ ਬੁੱਧ ਨਹੀਂ, ਬਲ ਨਹੀਂ ਕਿ ਮੈਂ ਤੇਰੀ ਵਡਿਆਈ ਮੁਕੰਮਲ ਰੂਪ 'ਚ ਬਿਆਨ ਕਰ ਸਕਾਂ। ਜਿਹੜਾ ਇਹ ਕਹਿੰਦਾ ਹੈ ਮੈਂ ਜੋ ਕੁਝ ਕਹਿ ਦਿੱਤਾ ਅਖੀਰਲਾ ਸੱਚ ਏ, ਇਹਦੂ ਬਾਅਦ ਕੁਝ ਨਹੀਂ, ਮਹਾਰਾਜ ਕਹਿੰਦੇ ਮੂਰਖਤਾ ਹੋਵੇਗੀ। ਫਿਰ ਇਹ ਕਹਿਣਾ ਪਵੇਗਾ, ਉਹ ਇੱਕ ਦਿਨ ਇਹ ਵੀ ਕਹਿ ਦੇਵੇਗਾ ਕਿ ਮੈਂ ਪਰਮਾਤਮਾ ਦਾ ਅੰਤ ਪਾ ਲਿਆ, ਗੁਰਬਾਣੀ ਦਾ ਅੰਤ ਪਾ ਲਿਆ, ਅਰਥਾਵਲੀ ਦਾ ਅੰਤ ਪਾ ਲਿਆ, ਇਤਿਹਾਸ ਦਾ ਅੰਤ ਪਾ ਲਿਆ, ਗੁਰਮਤਿ ਦਾ ਅੰਤ ਪਾ ਲਿਆ, ਗਿਆਨ ਦਾ ਅੰਤ ਪਾ ਲਿਆ, ਭਗਵਾਨ ਦਾ ਅੰਤ ਪਾ ਲਿਆ। ਕਹਿੰਦੇ ਮੂਰਖਤਾ ਹੋਵੇਗੀ ਜੇ ਕੋਈ ਕਹਿੰਦਾ ਮੈਂ ਮੁਕੰਮਲ ਰੂਪ ਵਿੱਚ ਜਾਣ ਲਿਆ। ਨਹੀਂ, ਜਿੰਨੇ ਕ ਸਤਿਗੁਰੂ ਸੂਝ ਬਖਸ਼ਦੇ, ਜਨਾਉਂਦੇ, ਬੁਝਾਉਂਦੇ ਨੇ, ਓਨੀ ਕੁ ਗੱਲ ਕਿਸੇ ਦੀ ਸਮਝ ਵਿੱਚ ਆਉਂਦੀ ਏ। ਜਿੰਨਾ ਕੁ ਭਾਂਡਾ ਹੈ ਓਨੀ ਕੁ ਦਾਤ ਸਤਿਗੁਰੂ ਵਿੱਚ ਪਾਉਂਦੇ ਨੇ, ਤੇ ਜਿਹੜੇ ਜੀਵ ਨੇ ਉਸ ਭਾਂਡੇ ਵਿੱਚ ਪਈ ਦਾਤ ਸੂਝ ਬੂਝ ਅੱਗੇ ਸੰਸਾਰ ਨੂੰ ਵਰਤਾਉਂਦੇ ਨੇ। ਕਿਸੇ ਕੋਲ ਥੋੜ੍ਹੀ, ਕਿਸੇ ਕੋਲ ਬਹੁਤੀ। ਜੇ ਕੋਈ ਇਹ ਵਾਅਦਾ ਕਰੇ, ਦਾਅਵਾ ਕਰੇ ਕਿ ਮੈਂ ਸਭ ਕੁਝ ਜਾਣਦਾ ਹਾਂ, ਮਹਾਰਾਜ ਕਹਿੰਦੇ ਮੂਰਖਤਾ ਤੋਂ ਸਿਵਾਏ ਔਰ ਕੁਝ ਨਹੀਂ ਹੋਵੇਗੀ। ਆਤ ਦੀ ਨਿਰਮਾਨਤਾ ਮਹਾਰਾਜ, ਮੈਂ ਨੀਵਿਆਂ ਤੋਂ ਨੀਵਾਂ, ਮੂਰਖਾਂ ਤੋਂ ਮੂਰਖ, ਮੈਨੂੰ ਕੁਝ ਨਹੀਂ ਪਤਾ ਤੇਰੀ ਵਡਿਆਈ ਕਿੰਨੀ ਕੇ। ਗੁਰੂ ਰਾਮਦਾਸ ਮਹਾਰਾਜ ਅਖੀਰਲੀਆਂ ਪਾਵਨ ਪੰਕਤੀਆਂ ਵਿੱਚ ਬਚਨ ਕਰਦੇ, ਜਨ ਨਾਨਕ ਕੋ ਹਰ ਬਖਸ਼ ਲੈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਦਾਤਾਰ ਪ੍ਰਭੂ ਜੀ ਕਿਰਪਾ ਕਰਦੇ ਹੀ ਵਾਹਿਗੁਰੂ, ਜਨ ਜਿਹੜੇ ਤੇਰੇ ਸੇਵਕ ਨੇ, ਜਨ ਜਿਹੜੇ ਜੀਵ ਨੇ, ਜਨ ਜਿਹੜੇ ਤੇਰੇ ਪਿਆਰੇ ਨੇ ਮਹਾਰਾਜ, ਉਹਨਾਂ ਨੂੰ ਬਖਸ਼ ਲੈ, ਉਹਨਾਂ ਤੇ ਕਿਰਪਾ ਕਰ, ਗਲ ਵਿੱਚ ਗਲਵੱਕੜੀ ਵਿੱਚ ਲੈਣਾ ਕਰ। ਮੇਰੇ ਸੁਆਮੀ, ਹੇ ਮੇਰੇ ਮਾਲਕ ਵਾਹਿਗੁਰੂ ਜੀ, ਸਰਨਾਗਤ ਪਿਆ ਆਜਾਨ, ਮੈਂ ਸ਼ਰਨ ਵਿੱਚ ਆਇਆ ਹਾਂ, ਅਣਜਾਣ ਹਾਂ ਤੇਰੀ ਸੂਝ ਤੋਂ, ਅਣਜਾਣ ਹਾਂ ਤੇਰੀ ਬੰਦਗੀ ਤੋਂ, ਅਣਜਾਣ ਹਾਂ ਤੇਰੇ ਗੁਣਾਂ ਤੋਂ, ਕਿਉਂਕਿ ਮੈਨੂੰ ਮੁਕੰਮਲ ਰੂਪ 'ਚ ਨਹੀਂ ਪਤਾ ਤੇਰੇ ਗੁਣ ਕਿੰਨੇ ਨੇ, ਮੁਕੰਮਲ ਰੂਪ 'ਚ ਇਹ ਨਹੀਂ ਪਤਾ ਤੇਰੀ ਭਗਤੀ ਕਿਸ ਤਰ੍ਹਾਂ ਹੁੰਦੀ ਏ, ਮੈਨੂੰ ਨਹੀਂ ਪਤਾ ਤੇਰਾ ਗਿਆਨ ਕਿੰਨਾ ਹੈ। ਤੂੰ ਕਿਰਪਾ ਕਰਕੇ ਸਾਨੂੰ ਬਖਸ਼ ਤੇ ਸਾਡੀ ਗਤ ਮੁਕਤੀ ਕਰ, ਆਪਣੇ ਵਿੱਚ ਮਿਲਾ। ਜਿਵੇਂ ਮਾਰਗ ਦੱਸੇਗਾ ਉਵੇਂ ਮੈਂ ਤੁਰਾਂਗਾ, ਉਸੇ ਤਰ੍ਹਾਂ ਚੱਲਣ ਦਾ ਯਤਨ ਕਰਾਂਗਾ। ਇਹ ਸਤਿਗੁਰੂ ਰਾਮਦਾਸ ਸੱਚੀ ਸਰਕਾਰ ਨੇ ਅੱਜ ਸਾਡੇ ਤੇ ਕਿਰਪਾ ਕਰਦੇ ਆ, ਸਾਨੂੰ ਸੂਝ ਬੂਝ ਬਖਸ਼ਿਸ਼ ਕੀਤੀ ਏ। ਭਾਈ ਸੰਸਾਰ ਵਿੱਚ ਆਏ ਆ, ਪਰਿਵਾਰ ਕਾਰੋਬਾਰ ਵਿੱਚ ਰਹਿੰਦੇ ਆ, ਤੇ ਮਨ ਅੰਦਰ ਇਹ ਹਮੇਸ਼ਾ ਯਾਦ ਰੱਖਣਾ, ਜੋ ਕੁਝ ਬਣਤਰ ਬਣਾਉਣ ਵਾਲਾ ਹੈ ਪਰਮਾਤਮਾ ਹੈ, ਤੇ ਪਰਮਾਤਮਾ ਨੂੰ ਚਿਤਵੀਏ, ਪਰਮਾਤਮਾ ਨਾਲ ਸਨੇਹ ਕਰੀਏ, ਔਰ ਜੋ ਕੁਝ ਉਹਨੇ ਦੇਣਾ ਹੈ ਉਹ ਉਹਦੇ ਤੋਂ ਸਿਵਾਏ ਦੂਜਾ ਕੋਈ ਦੇ ਨਹੀਂ ਸਕਦਾ। ਸਨੇਹ ਪਰਮਾਤਮਾ ਦਾ ਕਰੀਏ, ਪ੍ਰੇਮ ਪਰਮਾਤਮਾ ਨਾਲ ਕਰੀਏ, ਤੇ ਯਾਦ ਉਹਨੂੰ ਕਰਿਆ ਕਰੀਏ। ਯਾਦ ਕਰਨਾ ਨਾਮ ਬਾਣੀ ਦੁਆਰਾ, ਬਾਣੀ ਨੂੰ ਪੜ੍ਹਨਾ, ਸੁਣਨਾ, ਸਿਮਰਨ ਕਰਨਾ, ਸੇਵਾ ਕਰਨੀ ਔਰ ਸੱਚ ਦੇ ਮਾਰਗ ਤੇ ਤੁਰਨਾ, ਗੁਰੂ ਗੁਰੂ ਜਪਣਾ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ ਕਰਨੀ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਦਰ ਦੇ ਔਰ ਗੁਣ ਨੇ ਉਹਦੇ ਬਖਸ਼ਿਸ਼ ਹੈ, ਉਹਨੂੰ ਅਸੀਂ ਰਲ ਮਿਲ ਕੇ ਪੜ੍ਹ ਸੁਣ ਕੇ ਆਪਣਾ ਜੀਵਨ ਸਵਾਰੀਏ, ਆਪਣੇ ਅੰਦਰ ਦਾ ਜੀਵਾ ਦੀਵਾ ਜਗਾਈਏ, ਆਪਣੇ ਘਰ ਵਿੱਚ ਚਾਨਣਾ ਕਰੀਏ, ਆਪ ਵੀ ਚਾਨਣੇ ਵਿੱਚ ਬੈਠੀਏ ਤੇ ਪਰਿਵਾਰ ਵੀ ਉਸ ਦਾਤੇ ਨਾਲ ਜੁੜੀਏ। ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।